ਹਾਂਜੀ ਸਰ, ਅੱਠ ਨੰਬਰ ਥਾਣੇ ਏਰੀਏ ਦੇ ਵਿੱਚ ਕੋਈ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ।
ਅਮ ਦੇਖੋ, ਗੁਰਪ੍ਰੀਤ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਫੋਨ ਦੇ ਉੱਤੇ ਦੱਸਿਆ ਵੀ ਮੇਰੇ ਝਗੜਾ ਹੋਇਆ ਮੇਰਾ, ਉਹਨਾਂ ਦੇ ਗੁਆਂਢੀ ਆਏ ਆ ਤੇ ਉਹ ਹਜੇ ਇਨੀਸ਼ੀਅਲ ਸਟੇਜ ਤੇ ਹੈਗੇ, ਉਹ ਦੱਸ ਰਹੇ ਐਲੀਗੇਸ਼ਨ ਤੇ ਲਾ ਰਹੇ ਵੀ ਗੋਲੀ ਚੱਲੀ ਹੈ।
ਸਾਨੂੰ ਤਕਰੀਬਨ ਸਰ ਸਾਡੀ ਤਿੰਨ ਚਾਰ ਪੀੜ੍ਹੀਆਂ ਚੱਲ ਪਈਆਂ ਨੇ।
ਪਹਿ- ਪਹਿਲੇ ਵੀ ਕਦੀ ਹੋਈ ਕੋਈ ਝਗੜਾ ਹੋਇਆ, ਕਦੀ ਰੰਜਿਸ਼?
ਸਰ, ਝਗੜਾ ਹੁਣ ਛੋਟੇ ਹੁੰਦੇ ਸਾਨੂੰ ਪਤਾ ਨਹੀਂ ਹੈਗਾ, ਫਸਟ ਆਟਾ ਹੋਇਆ, ਦੋ ਦੂਜੀ ਵਾਰ ਤੀਜੀ ਵਾਰ ਆਣਾ।
ਉਹ ਪਰਿਵਾਰ ਵੀ ਕਾਫੀ ਦੇਰ ਤੋਂ ਉੱਥੇ ਰਹਿ ਰਹੇ ਆ।
ਉਹ ਪਰਿਵਾਰ ਵੀ ਕਾਫੀ ਦੇਰ ਰਹਿੰਦੇ ਨੇ, ਪਰ ਉਹ ਆਪ ਨਹੀਂ ਰਹਿੰਦੇ ਹੈਗੇ, ਉਹਨਾਂ ਬਾਹਰ ਅੰਦਰ ਜਾਂਦੇ ਹੈਗੇ ਆ।
ਸਰ, ਆਪਾਂ ਲੜ ਨਹੀਂ ਸਕਦੇ।
ਦਿਹਾੜੀਦਾਰ ਬੰਦੇ ਆ, ਕਹਿ ਰਹੇ ਆ ਕਿ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਡਰ ਸੀ ਤਾਂ ਜੀ ਸਰ ਸਾਨੂੰ ਬੁਲਾਇਆ ਗਿਆ ਵੇ ਸਰ ਜੀ, ਤਾਂ ਹੀ ਪ੍ਰਸ਼ਾਸਨ ਨੂੰ ਆਪਾਂ ਫੋਨ ਕੀਤਾ ਜੀ। ਆਪਾਂ ਹੱਥੀ ਲੜਨ ਵਾਲੇ ਹੁੰਦੇ ਆਪਾਂ ਪ੍ਰਸ਼ਾਸਨ ਨੂੰ ਫੋਨ ਨਾ ਕਰਦੇ ਸਰ।
ਹਾਂਜੀ ਸਰ, ਅੱਠ ਨੰਬਰ ਥਾਣੇ ਏਰੀਏ ਦੇ ਵਿੱਚ ਕੋਈ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ।
ਅਮ ਦੇਖੋ, ਗੁਰਪ੍ਰੀਤ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਫੋਨ ਦੇ ਉੱਤੇ ਦੱਸਿਆ ਵੀ ਮੇਰੇ ਝਗੜਾ ਹੋਇਆ ਮੇਰਾ, ਉਹਨਾਂ ਦੇ ਗੁਆਂਢੀ ਆ ਗਏ ਆ ਤੇ ਉਹ ਹਜੇ ਇਨੀਸ਼ੀਅਲ ਸਟੇਜ ਤੇ ਹੈਗੇ, ਉਹ ਦੱਸ ਰਹੇ ਐਲੀਗੇਸ਼ਨ ਤੇ ਲਾ ਰਹੇ ਵੀ ਗੋਲੀ ਚੱਲੀ ਹੈਗੀ ਹੈ।
ਹਾਂਜੀ।
ਇਹ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਪਤਾ ਲੱਗੇਗਾ ਸਰ।
ਲੜਾਈ ਦਾ ਵੈਸੇ ਕਾਰਨ ਕੀ ਸੀ, ਕੁਝ ਪਤਾ ਲੱਗਾ?
ਇਹ ਕੋਈ ਬੱਚਿਆਂ ਤੋਂ ਲੜਾਈ ਹੋਈ ਹੈ ਇਹਨਾਂ ਦੀ ਆਪਸ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹਨਾਂ ਦਾ ਹੈਗਾ ਆ, ਤਾਂ ਹਜੇ ਕਾਰਨ ਵੀ ਕੋਈ ਖਾਸ ਨਹੀਂ ਇਹਨਾਂ ਨੇ ਦੱਸਿਆ ਹੈ ਵੀ ਗੁਆਂਢੀ ਗੁਆਂਢੀ ਨੇ।
ਝਗੜਾ ਮਤਲਬ ਕੋਈ ਕੀ ਨਾਮ ਸੀ ਉਹਨਾਂ ਦਾ ਦੋਨਾਂ ਪਾਰਟੀਆਂ ਦਾ?
ਤੇ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ ਹੈ ਜਿਹਨੇ ਦੱਸਿਆ ਹੈ, ਫੋਨ ਕੀਤਾ ਆ ਤੇ ਇਹ ਬਾਕੀ ਹੋਰ ਅਮ, ਛੋਟੇ ਨਾਮ ਤਾਂ ਦੱਸ ਰਹੇ ਆ, ਕੋਈ ਕੁਮਾਰ ਆ ਜਾਂ ਪ੍ਰੀਤ ਆ, ਇਸ ਤਰ੍ਹਾਂ ਦੇ ਨਾਮ ਦੱਸ ਰਹੇ।
ਜੀ। ਜਿੱਦਾਂ ਕਿ ਪਰਿਵਾਰਕ ਮੈਂਬਰ ਦਾ ਕਹਿਣਾ ਹੈ ਕਿ ਦਰਵਾਜ਼ੇ ਦੇ ਕੋਲ ਕੋਈ ਗੋਲੀ ਚੱਲਣ ਦੇ ਨਿਸ਼ਾਨ ਵਗੈਰਾ ਦੱਸ ਰਹੇ ਸੀਗੇ।
ਉਹ ਜੇ ਆਪਾਂ ਦੇਖਦੇ ਹਾਂ, ਮੈਂ ਇੰਨੀ ਤੁਹਾਨੂੰ ਇਨੀਸ਼ੀਅਲ ਸਟੇਜ ਦੇ ਉੱਤੇ ਕੋਈ ਗੱਲ ਦੱਸਦੇ ਆ ਤਾਂ ਕੋਈ ਐਸੀ ਇਹ ਗੱਲ ਹੈ ਨਹੀਂ।
ਇਹ ਜਿਹੜਾ ਲੜਾਈ ਹੋਈ ਸੀ, ਕਿਹੜੀ ਜਗ੍ਹਾ ਦੇ ਵਿੱਚ ਹੋਈ ਸੀ?
ਇਹ ਕੋਟ ਬਾਬਾ ਦੀਪ ਸਿੰਘ ਨੇ।
ਠੀਕ ਹੈ ਜੀ।
ਮੇਰਾ ਨਾਮ ਗੋਲਡੀ ਸਿੰਘ ਨਾਮ ਮੇਰਾ।
ਤੇ ਮਤਲਬ ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਜਗ੍ਹਾ ਤੇ ਰਹਿੰਦੇ ਹੋਏ?
ਸਾਨੂੰ ਤਕਰੀਬਨ ਸਰ ਸਾਡੀ ਤਿੰਨ ਚਾਰ ਪੀੜ੍ਹੀਆਂ ਚੱਲ ਪਈਆਂ ਨੇ।
ਪਹਿ- ਪਹਿਲੇ ਵੀ ਕਦੀ ਹੋਈ ਕੋਈ ਝਗੜਾ ਹੋਇਆ, ਕਦੀ ਰੰਜਿਸ਼?
ਸਰ, ਝਗੜਾ ਹੁਣ ਛੋਟੇ ਹੁੰਦੇ ਸਾਨੂੰ ਪਤਾ ਨਹੀਂ ਹੈਗਾ, ਫਸਟ ਆਟਾ ਹੋਇਆ, ਦੋ ਦੂਜੀ ਵਾਰ ਤੀਜੀ ਵਾਰ ਆਣਾ।
ਉਹ ਪਰਿਵਾਰ ਵੀ ਕਾਫੀ ਦੇਰ ਤੋਂ ਉੱਥੇ ਰਹਿ ਰਹੇ ਆ।
ਉਹ ਪਰਿਵਾਰ ਵੀ ਕਾਫੀ ਦੇਰ ਰਹਿੰਦੇ ਨੇ, ਪਰ ਉਹ ਆਪ ਨਹੀਂ ਰਹਿੰਦੇ ਹੈਗੇ, ਉਹਨਾਂ ਬਾਹਰ ਅੰਦਰ ਜਾਂਦੇ ਹੈਗੇ ਆ। ਇੱਥੇ ਕਦੇ ਕਦਾਈ ਜਾਂਦੇ, ਲੜਦੇ ਵੀ ਹੈਗੇ ਆ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ?
ਧਮਕੀ ਦਿੰਦੇ ਨੇ। ਆਪਾਂ ਬੇਨਤੀ ਕਰਦੇ ਹਾਂ, ਸਾਡਾ ਇਨਸਾਫ ਕੀਤਾ ਜਾਵੇ।
ਯਾਰ ਤੇ ਯਾਰ ਰ- ਰਸਤੇ 'ਚ ਕਿੱਦਾਂ ਬੰਦ?
ਮਹਾਰਾਜ, ਉਹ ਬੰਦੇ ਮਹਾਰਾਜ।
ਉਹ ਯਾਰ ਤੇ- ਚਲੋ ਅਸੀਂ ਚੱਲ ਚਲੋ ਚਲੋ ਚੱਲ।
ਹਾਂਜੀ, ਮਿਹਰਬਾਨੀ ਤੁਹਾਡੀ ਸਰ। ਆਹੋ ਆਪਾਂ
ਪ੍ਰੈਗਨੈਂਟ ਆ ਉਹ ਉਹਨਾਂ ਨੂੰ ਵੀ ਕੁੱਟਿਆ ਉਹਨੇ?
ਉਹ ਮੇਰੀ ਵਾਈਫ ਹੈ ਸਰ। ਕੁੱਟਿਆ ਨਹੀਂ ਹੈਗਾ, ਉਹਨਾਂ ਜਿਹੜਾ ਮਨਜੀਤ ਸਿੰਘ ਲਾਡੀ ਨੇ ਫਾਇਰਿੰਗ ਕੀਤੀ ਹੈ, ਮੈਂ ਹੁਣ ਹੱਥ ਫੜ ਕੇ ਪਿੱਛੇ ਕੀਤਾ ਹੈਗਾ।
ਹੂੰ।
ਠੀਕ ਹੈ, ਕੁਦਰਤੀ ਬਚ ਗਏ ਨੇ। ਰੱਬ ਦੇ ਰੱਬ ਜੀ ਕੀ ਫਾਇਰਿੰਗ ਕੀਤੀ, ਕੀ ਨਹੀਂ ਕੀਤੀ, ਸਾਨੂੰ ਨੀ ਪਤਾ ਸਰ ਹੈਗਾ ਕਿ ਜਦ ਪਤਾ ਅਸਲਾ ਰੱਖਦਾ ਉਹਨੂੰ ਚੀਜ਼ ਦਾ ਪਤਾ ਕੀ ਜੇ ਅਸਲਾ ਰੱਖਿਆ ਹੈਗਾ।
ਤੁ- ਤੁਹਾਡੇ ਵਾਈਫ ਠੀਕ ਹੈ? ਕੋਈ ਸੱਟ ਤਾਂ ਲੱਗੀ?
ਹਾਂ ਨਹੀਂ, ਉਹ ਠੀਕ ਹੈ, ਬਾਬੇ ਦੀ ਕਿਰਪਾ ਠੀਕ ਹੈਗੇ ਨੇ।
ਠੀਕ ਹੈ।
ਪਰ ਇਹਨਾਂ ਮਹਾਰਾਜ ਇਹਨਾਂ ਨੇ ਇਨਸਾਫ ਕੀਤਾ, ਇਹਨਾਂ ਨੱਥ ਪਾਈ ਜਾਵੇ ਇਹਨਾਂ ਤੇ।
ਉਹਨਾਂ ਨੇ ਫਿਰ ਵੀ ਨਹੀਂ ਦੇਖਿਆ ਜੀ ਘਰ ਪ੍ਰੈਗਨੈਂਟ?
ਨਾ ਜੀ ਨਾ, ਇੱਥੇ ਆ ਕੇ ਏਦਾਂ ਕਰਨ ਆ ਗਏ ਨੇ।
ਮਹਾਰਾਜ ਕੋਲ ਪੈਸੇ ਇੰਨਾ ਬੜਾ ਹੈ, ਉਹਦੇ ਬੰਦੇ ਨੂੰ ਮਰਵਾ ਸਕਦੇ ਆ ਭਾਈ ਇੱਕ ਮਿੰਟ ਦੇ ਅੰਦਰ ਅੰਦਰ, ਇੱਕ ਮਿੰਟ ਦੇ ਅੰਦਰ ਬੰਦੇ ਨੂੰ ਮਰਵਾ ਸਕਦੇ ਆ ਭਾਜੀ। ਇਹਨਾਂ ਕੋਲ ਉਹਨਾਂ ਕੋਲ ਬਸ ਪੈਸਾ ਬੜਾ ਭਾਜੀ, ਉਹਨਾਂ ਕੋਲ ਅਸਲਾ ਹੀ ਬੜਾ ਭਾਜੀ। ਰੱਬ ਜਿਹੜੇ ਦੋ ਨੰਬਰ ਦਾ ਭਾਜੀ, ਪਰ ਇੱਕ ਨੰਬਰ ਦਾ ਭਾਜੀ ਅਸਲਾ।
ਇੰਨਾ ਅਸਲਾ ਆਂਦਾ ਕਿੱਥੋਂ ਭਾਈ?
ਭਾਜੀ, ਉਹਨਾਂ ਕੋਲ ਪੈਸਾ ਭਾਜੀ ਉਹਨਾਂ
ਅਸਲਾ ਸਰ ਦੇਖੋ, ਅਸਲਾ ਆਂਦਾ ਕਿੱਥੋਂ ਹੋਵੇ?
ਹਾਂ, ਤੁਸੀਂ ਦੇਖਿਆ।
ਅਸਲਾ ਪੈਸਾ ਨਾ ਆਣੇ, ਗਰੀਬ ਬੰਦਾ ਰੋਟੀ ਖਾਣੀ ਮੁਸ਼ਕਲ ਹੈ।
ਹੂੰ।
ਠੀਕ ਹੈ ਨਾ, ਗਰੀਬ ਬੰਦੇ ਰੋਟੀ ਖਾਣੀ ਮੁਸ਼ਕਲ ਹੈ, ਪੈਸਾ ਅਸਲਾ ਪੈਸਾ ਜੇ ਕੋਈ ਅਸਲਾ ਹੀ ਲਏਗਾ,
ਤੁਸੀਂ ਦੇਖ ਸਕਦੇ ਹੋ ਭਾਜੀ, ਨਾਲੇ
ਹੂੰ
ਇੱਕ ਨੰਬਰ ਦਾ ਸਿਰਫ ਪੈਸੇ ਰੋਟੀ ਮੈਂ ਰੋਟੀ ਨਹੀਂ ਖਾ ਸਕਦਾ, ਜਿਆਦਾ ਪਤਾ ਦੋ ਨੰਬਰ ਦਾ ਕੰਮ ਕਰੇਗਾ ਜਿੱਦਾਂ ਵਾਸਤੇ।
ਫਾਇਰਿੰਗ ਕਰ ਰਹੇ ਨੇ ਭਾਜੀ ਘਰੇ ਆ ਕੇ ਗੋਲੀ ਵੱਜ ਜਾਂਦੀ
ਇਹਨਾਂ ਸਾਨੂੰ ਕਹਿੰਦੇ ਨੇ ਕਿ ਸਾਨੂੰ ਗਵਰਨਮੈਂਟ ਦਿੱਤੇ ਅਸਲਾ, ਸਾਡੇ ਕੋਲ ਲਾਇਸੈਂਸ ਆ, ਠੀਕ ਹੈ, ਕਹਿੰਦਾ ਲਾਇਸੈਂਸ ਗਵਰਨਮੈਂਟ ਅਸਲਾ ਦਿੱਤਾ ਹੈਗਾ, ਉਹਨੂੰ ਕਹਿੰਦਾ ਫਰੇਮ ਸ਼ੀਸ਼ੇ 'ਚ ਫਰੇਮ ਕਰਾਉਣ ਦਿੱਤਾ ਹੈਗਾ,
ਯਾਰ ਮੈਡੀਕਲ
ਹੂੰ
ਗੋਲਾ ਹੀ ਕੋਈ ਹਿੱਕਾ ਹਿੱਕਾ ਗੋਲੀ ਮਾਰਨ ਦਿੱਤਾ ਹੈ ਸਰ। ਇਹ ਗੱਲਾਂ ਕਰਦੇ ਸਾਨੂੰ ਆਣ ਕੇ।
ਹੂੰ ਅੱਛਾ ਜੀ।
ਹਾਂਜੀ, ਕਹਿੰਦਾ ਫਰੇਮ ਨਹੀਂ ਖਾਣਾ ਆਪਣਾ ਵਾਲਾ, ਜਿਹੜਾ ਫਾਇਰਿੰਗ ਕੀਤੀ ਏ, ਕਹਿੰਦਾ ਗੋਲੀਆਂ ਆਪਾਂ ਫਰੇਮ 'ਚ ਖਾਣਾ ਨਹੀਂ ਖਾਈਆਂ, ਕਹਿੰਦਾ ਮਾਰਨ
ਮਤਲਬ ਜੰਗ ਲੱਗਣ ਨੂੰ ਨਹੀਂ ਰੱਖਾ, ਮਾਰਨ ਨੂੰ ਰੱਖਿਆ ਲੋਕਾਂ ਨੇ, ਇਹ ਗੱਲ ਕਹਿੰਦੇ ਤੁਹਾਨੂੰ।
ਮਾਰਨ ਰੱਖੀ ਆ ਸਰ। ਇਹ ਗੱਲ ਕਹਿੰਦੇ ਹੈਗੇ ਨੇ ਸਰ। ਸਾਡੀ ਬੇਨਤੀ ਸਾਡਾ ਇਨਸਾਫ ਕੀਤਾ ਜਾਵੇ। ਇਹ ਲੰਥ ਪਾਈ, ਸਾਨੂੰ ਵੀ ਡਰ ਹੈਗਾ ਰਾਤ ਨੂੰ ਭੱਜ ਵੀ ਸਕਦੇ ਨੇ ਬਾਹਰ ਵਾਲੇ,
ਹੂੰ
ਰਾਤੋਂ ਰਾਤ ਸਾਡੇ ਘਰੇ ਨਾ ਆਏ ਭਾਜੀ ਹਲੇ, ਰਾਤੋਂ ਰਾਤ ਸਾਡੇ ਘਰੇ ਨਾ ਆਏ ਨਾ, ਆਪਾਂ ਫੈਮਿਲੀ ਸੁੱਤੇ ਹੋਏ ਨਾ, ਸਾਨੂੰ ਫੁੱਲ ਸੇਫਟੀ ਚਾਹੀਦੀ ਥੋੜੀ।
ਹਾਂ ਰਾਤ ਨੂੰ ਹਮਲਾ ਵੀ ਕਰ ਸਕਦੇ ਹੈਗੇ ਸਾਡੇ ਘਰ।
ਰਾਤੋਂ ਰਾਤ ਸਾਡੇ ਘਰੇ ਆ ਕੇ ਬੱਚੇ ਨੂੰ ਨਾ ਮਾਰ ਦਿੰਦਾ ਜੀ। ਰਿਕੁਐਸਟ ਕੀਤੀ ਜਾਵੇ ਭਾਜੀ ਵਾਲੀ ਮਾੜੀ ਜੀ।
ਠੀਕ ਹੈ ਜੀ।
ਹਾਂਜੀ, ਮਿਹਰਬਾਨੀ। ਆਪਾਂ ਲੜ ਨਹੀਂ ਸਕਦੇ, ਹੱਥੀਂ ਨਹੀਂ ਲੜ ਸਕਦੇ, ਤਾਂ ਹੀ ਸਰ ਸਾਨੂੰ ਬੁਲਾਇਆ ਗਿਆ ਵੇ।
ਦਿਹਾੜੀਦਾਰ ਬੰਦੇ ਆ, ਕਹਿ ਰਹੇ ਆ ਕਿ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ।
ਸਰ ਸਾਨੂੰ ਸਾਨੂੰ ਡਰ ਸੀ ਤਾਂ ਹੀ ਸਰ ਸਾਨੂੰ ਬੁਲਾਇਆ ਗਿਆ ਵੇ ਸਰ ਜੀ, ਤਾਂ ਹੀ ਪ੍ਰਸ਼ਾਸਨ ਨੂੰ ਆਪਾਂ ਫੋਨ ਕੀਤਾ ਜੀ। ਆਪਾਂ ਹੱਥੀਂ ਲੜਨ ਵਾਲੇ ਹੁੰਦੇ ਆਪਾਂ ਪ੍ਰਸ਼ਾਸਨ ਨੂੰ ਫੋਨ ਨਾ ਕਰਦੇ ਸਰ ਜੀ।
ਉਹ ਸਾਨੂੰ ਸਾਹਮਣੇ ਕੈਮਰਾ ਲੱਗਾ ਆ
ਸਮਝਦੇ ਸਰ ਜੀ? ਇਹਨਾਂ ਨੂੰ ਬੁਲਾਇਆ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਇਹ ਫਾਇਰਿੰਗ ਕਿਉਂ ਮਾਰੀ, ਸਾਨੂੰ ਕਿਉਂ ਮਾਰਨਾ ਚਾਹੁੰਦੇ ਨੇ ਜੀ। ਸਮਝਦੇ ਸਰ ਜੀ?
ਸੋ ਦੇਖ ਸਕਦੇ ਹੋ ਕਿ ਜਿਹੜਾ ਹੱਥ ਜੋੜ ਕੇ ਇਨਸਾਫ ਮੰਗ ਰਿਹਾ ਪੁਲਿਸ ਪ੍ਰਸ਼ਾਸਨ
ਨਾਲੇ ਰਿਕਾਰਡਿੰਗ ਕਢਾਈ ਜਾਵੇ, ਰਿਕਾਰਡਿੰਗ ਬਾਅਦ ਡਿਲੀਟ ਨਾ ਜਾਵੇ।
ਲਗਾਤਾਰ
ਤੋਂ ਤੇ
ਸਰ। ਇਹ ਨਸ਼ਾ ਹੀ ਮੋਟਾ ਕਰਦੇ ਆ,
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ JALANDHAR ਦੇ ਸਿੱਧਾ ਤੋਂ, ਜਿੱਥੇ ਕਿ
ਕਿਹੜਾ ਨਸ਼ਾ ਕਰਦੇ ਜੀ?
ਹੋਰ ਵਾਲੇ ਤਾਂ ਆਪਣੇ ਵਾਈਟ ਨਸ਼ਾ ਕਰਦੇ ਆ, ਡਰੱਗਸ ਕਰ ਲੈਂਦੇ ਆ, ਲੈ ਬਹੁਤ ਮੋਟਾ ਨਸ਼ਾ ਕਰਦੇ ਆ। ਕਹਿੰਦਾ ਬਸ ਤੁਹਾਨੂੰ ਦੂਜੀ ਜੁੰਮੀ ਕੋਸ਼ਿਸ਼ ਮੰਡੀ ਦਾ ਆਪਾਂ ਮਹਾਰਾਜ ਆ, ਆਪਾਂ ਉਹ ਕਹਿੰਦੇ ਹੁਣ ਟੀਚਰਾਂ ਕਰਦੇ ਆ, ਅਗਰ ਦੋ ਤਿੰਨ ਚਾਰ ਹਲਕੇ ਟੀਚਰ ਵੀ ਕਰਦੇ ਆ।
ਹਾਂਜੀ
ਹਾਂ ਹਾਂ ਹਾਂ
ਠੀਕ ਹੈ ਭਾਜੀ, ਆਪਾਂ ਆਪਾਂ ਦੇ ਹੱਥ ਦੇਖੋ ਗਰੀਬ ਬੰਦੇ ਆ, ਦੋ ਟਾਈਮ ਦੀ ਰੋਟੀ ਵੀ ਮੁਸ਼ਕਿਲ ਲੈ ਕੇ ਆਈ ਦੀ ਏ।
ਹੂੰ ਹੂੰ
ਹੁਣ ਇਹਨਾਂ ਕੋਲ ਰੁਪਈਆ ਵੇ, ਜੋ ਮਰਜ਼ੀ ਕੁਛ ਕਰਾ ਦੇਣ, ਬਾਹਰ ਬੰਦੇ ਪਾਉਂਦੇ, ਕੌਣ ਜ਼ਿੰਮੇਵਾਰ ਹੈ?
ਸਰ, ਬਾਹਰ ਬੰਦੇ ਕੰਮ ਤੇ ਗਈਏ, ਬਾਹਰ ਸਾਨੂੰ ਮਰਵਾ ਦੇਣ ਸਰ ਜੀ।
ਹਾਂ
ਜ਼ਿੰਮੇਵਾਰ ਸਾਡੇ ਇਹੀ ਨੇ। ਸਾਨੂੰ ਕੱਲ ਨੂੰ ਕੱਲ ਖੁਦ ਨਾ ਕਰ ਸਕਦਾ, ਸਾਡੇ ਕੱਲ ਹੋ ਜੇ, ਇਹ ਇਹੀ ਜ਼ਿੰਮੇਵਾਰ ਨੇ ਸਾਡੇ।
ਸਾਨੂੰ ਸਾਨੂੰ ਕੋਈ ਪ੍ਰੋਬਲਮ ਆਂਦੀ ਸਰ ਜੀ, ਇਹੀ ਜ਼ਿੰਮੇਵਾਰ ਹੈਗੇ ਨੇ ਇਹੀ ਬੰਦੇ, ਮਨਜੀਤ ਸਿੰਘ ਹੋਣੀ, ਡਾਕਟਰ ਸਿੰਘ ਹੋਣੀ, ਠੀਕ ਹੈ ਜੀ, ਇਹਨਾਂ ਦੇ ਮੁੰਡੇ
ਹਾਂ, ਰਣਜੀਤ ਸਿੰਘ ਡਾਕਟਰ ਚੀਕੂ ਕਹਿੰਦੇ ਨੇ ਉਹਨੂੰ ਨਾਲ,
ਆ ਗਿਆ, ਬਸ ਆ ਗਿਆ।
ਹਾਂਜੀ, ਕਿਤੇ ਚੀਕੂ ਕਹਿੰਦੇ
ਠੀਕ ਹੈ, ਤੇ ਮਨਜੀਤ ਸਿੰਘ ਲਾਡੀ ਇਹ ਮੇਨ ਬੰਦੇ ਨੇ ਮਹਾਰਾਜ, ਪ੍ਰੀਤ ਇਹਨਾਂ ਦਾ ਵੱਡਾ ਮੁੰਡਾ ਪ੍ਰੀਤ ਹੈ, ਕਬੀਰ, ਇਹ ਬਹੁਤ ਬੰਦੇ ਹੈਗੇ ਨੇ
ਪ੍ਰੀਤ, ਪ੍ਰੀਤ ਉਹਦਾ ਮੁੰਡਾ ਨਾਮ ਭਾਜੀ, ਕਬੀਰ ਕੁਮਾਰ, ਠੀਕ ਹੈ ਸਰ ਜੀ, ਬਲੈਤੀ ਬਲੈਤੀ, ਇਹ ਸਾਰੇ ਬੰਦੇ ਸਰ ਇਹਨਾਂ ਦੇ ਭਰਾ ਪੁੱਤਰ ਦਿੱਤੀ ਹੈ ਬੱਚੇ। ਠੀਕ ਹੈ, ਬੜੇ ਫਾਇਰਿੰਗ ਕਰਕੇ ਸਰ।
ਜਿੱਦਾਂ ਕਿ ਸਰ ਉਹਨਾਂ ਨੇ ਕਿਹਾ ਫਾਇਰਿੰਗ ਵਗੈਰਾ ਕੀਤੀ, ਉਹਦੀ ਕੋਈ ਸੀਸੀਟੀਵੀ ਕਾਲ ਵਗੈਰਾ ਕੋਈ ਬਰਾਮਦ?
ਹਾਂਜੀ, ਕਢਾਈ ਜਾਵੇ ਸਰ ਜੀ।
ਉਹਦੀ ਉਹਦੀ ਹਾਂ ਕਢਾਉਂਦੇ ਆ, ਕਢਾਉਂਦੇ ਆ ਅਸੀਂ, ਕਢਾਉਂਦੇ।
ਸਰ ਕਿੰਨੇ
ਸਰ ਕਿੰਨੇ ਰੋਂਦ ਫਾਇਰ ਹੋਏ
ਉਹਨਾਂ ਨੇ ਅਸੀਂ ਮਹੱਲੇ ਵਾਲਿਆਂ ਪੁੱਛਿਆ ਵੀ
ਫਾਇਰ ਹੋਏ ਆ?
ਆ ਖੜੇ ਨੇ ਸਰ, ਉਹਨਾਂ ਕੋਲ ਪੁੱਛਿਆ ਜਾਵੇ।
ਗੁਰਦੁਆਰੇ ਦੇ ਸਾਹਮਣੇ ਲੱਗੇ ਆ, ਉਹਨਾਂ ਨੂੰ ਮਤਲਬ ਵੀ ਸਵੇਰੇ ਅਸੀਂ ਕਢਾਵਾਂਗੇ।
ਹੁਣੇ ਸਰ ਕਢਾਈ ਜਾਵੇ, ਬਾਅਦ ਚ ਡਿਲੀਟ ਹੋ ਜਾਏ ਫਿਰ।
ਹੁਣੇ ਹੁਣੇ ਕਢਾ ਲੈਂਦੇ, ਹੁਣੇ ਵੀ ਕਢਾ ਲੈਂਦੇ,
ਸਰ ਬੇਨਤੀ ਸਾਨੂੰ ਐਡੇ ਹੈਗੀ ਹੈ,
ਹਾਂਜੀ ਸਰ, ਹੁਣੇ ਕਢਾਈ ਜਾਵੇ।
ਤੁਸੀਂ ਮੈਡੀਕਲ ਕਰਾਓ।
ਬੇਨਤੀ ਹੈ
ਸਰ ਕਿੰਨੇ ਰੌਂਦ ਫਾਇਰ ਹੋਏ ਆ ਪਰਿਵਾਰਕ ਮੈਂਬਰ ਕਹਿ ਰਹੇ ਵੈਸੇ?
ਨਹੀਂ, ਇਹ ਤਾਂ ਹੁਣ ਇਹਨਾਂ ਨੂੰ ਦੱਸਣ ਤੇ ਹੀ ਆ।
ਹਾਂਜੀ, ਦੋ ਤੋਂ ਤਿੰਨ ਸਰ ਫਾਇਰਿੰਗ ਹੋਏ ਆਪਾਂ ਕਹਿ ਰਹੇ ਹਾਂ।
ਸਰ, ਪਰਿਵਾਰਿਕ ਮੈਂਬਰ ਦਾ
ਹਾਂਜੀ, ਜਿਹੜੇ ਹਾਂ
ਹਾਂਜੀ
ਕਹਿਣਾ ਹੈ ਕਿ ਉੱਥੇ ਗੋਲੀ ਲੱਗਣ ਦੇ ਨਿਸ਼ਾਨ ਵੀ ਹੈਗੇ ਆ।
ਤੁਹਾਨੂੰ ਤੁਹਾਨੂੰ
ਸਰ ਕੋਈ ਖੋਲ ਬਰਾਮਦ ਹੋਇਆ ਜੀ ਜਿਸ ਜਗ੍ਹਾ ਦੇ ਉੱਤੇ ਗੋਲੀ ਚੱਲੀ ਹੈ?
ਨਹੀਂ, ਖੋਲ ਕੋਈ ਨਹੀਂ, ਖੋਲ ਕੋਈ ਨਹੀਂ ਲੱਭਾ।
ਜੀ, ਅੰਦਰ ਅੰਦਰ ਫਾਇਰਿੰਗ ਆਏ ਨੇ ਇਹਨਾਂ ਦੇ, ਦੇਖੋ ਫੋਨ ਬਰਾਮਦ ਕਰੋ।
ਹਾਂ,
ਸਰ, ਇਹ ਬੇਨਤੀ ਏਦਾਂ ਹੈਗੀ ਹੈ,
ਸਰ, ਇਹ ਜਗ੍ਹਾ ਕਿੱਥੇ ਦਾ ਮਾਮਲਾ ਸਰ?
ਹਾਂਜੀ ਹਾਂਜੀ।
ਸਾਨੂੰ ਧਮਕੀ ਦਿੰਦੇ ਨੇ ਕਿ ਤੁਹਾਨੂੰ ਬਾਹਰ ਗੋਲੀਆਂ ਮਰਵਾ ਦਿਆਂਗੇ, ਤੇ ਸਾਨੂੰ ਗੱਲ ਖੁਦ ਨਾਲ ਗੱਲ ਸਾਡੇ ਕੱਲ ਕੁਛ ਹੋ ਜੇ ਤੇ ਸਾਡੇ ਜ਼ਿੰਮੇਵਾਰ ਸਰ ਇਹ ਪਰਿਵਾਰ ਹੈਗਾ, ਮਨਜੀਤ ਸਿੰਘ ਦਾ ਪਰਿਵਾਰ,
ਇਹ ਕਿੱਥੇ ਦੀ ਜਗ੍ਹਾ ਦਾ ਮਾਮਲਾ? ਇਹ ਕਿਹੜੀ ਜਗ੍ਹਾ ਦੇ ਵਿੱਚ ਝਗੜਾ ਹੋਇਆ ਸਰ? ਝਗੜਾ ਕਿਹੜੀ ਜਗ੍ਹਾ ਦਾ?
ਇਹ ਤਾਂ ਹੁਣ ਇਹਨਾਂ ਨੂੰ ਪੁੱਛੋ ਨਾ,
ਬਾਬਾ ਚੀਕੂ ਦਾ ਪਰਿਵਾਰ,
ਕਰਨਗੇ ਤਾਂ ਉਹ ਹੈਪੀ ਜ਼ਿੰਮੇਵਾਰ ਹੋਣਗੇ।
ਠੀਕ ਹੈ। ਦੋ ਟਾਈਮ
ਹਾਂ, ਵੀ ਉਹਦੇ ਵਿੱਚ
ਨਹੀਂ ਜਗਦੀਸ਼ ਜੀ, ਵੈਸੇ ਵੈਸੇ ਕੀ ਲੱਗ ਰਿਹਾ ਤੁਹਾਨੂੰ ਕਿ
ਮੈਂ ਮਿਹਨਤ ਕੰਮ ਕਰੀਦਾ।
ਲੱਗ ਰਿਹਾ ਤਾਂ ਹੁਣ ਜਦੋਂ ਜਦੋਂ ਹੁਣ ਪਰ ਬਿਆਨ ਲਿਖਾਉਣਗੇ ਤਾਂ ਇਹਦੇ ਬਿਆਨ ਤੇ ਲਿਖੇ ਨਹੀਂ।
ਗੋਲੀਆਂ ਚੱਲੀਆਂ? ਨਹੀਂ, ਉਹ ਕਹਿ ਰਹੇ ਸਿੱਧੀਆਂ ਅੰਦਰ ਆਉਣ, ਮਤਲਬ ਸਾਈਡ ਤੋਂ ਸਾਡੇ ਗੇਟ ਤੋਂ ਗੋਲੀਆਂ ਚਲਾਈਆਂ, ਅੰਦਰ ਕੋਈ ਚੈਕਿੰਗ ਕੀਤੀ, ਕੋਈ ਕੋਈ ਮਿਲਿਆ ਕੋਈ ਖੋਲ?
ਅੰਦਰ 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 ਜਾ ਕੇ ਆਏ ਆ, ਅੰਦਰ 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 ਅੰਦਰ
ਜਗਦੀਸ਼ ਜੀ, ਇਹ ਇਹ ਜਿਹੜਾ ਲੜਾਈ ਦਾ ਮਾਮਲਾ ਕਿਹੜੀ ਜਗ੍ਹਾ ਦਾ?
ਕੋਈ ਖੋਲ ਲੱਭਿਆ ਤੁਹਾਨੂੰ?
ਪੂਜਾ ਪੂਜਾ ਲਾ ਕੇ ਬਾਹਰ
ਹਾਂ, ਰਾਤੋਂ ਰਾਤ
ਹੋਰ ਕੋਟ ਬਾਬਾ ਦੀਪ ਸਿੰਘ।
ਕੋਟ ਬਾਬਾ
ਦੀਪ ਸਿੰਘ ਨਗਰ।
ਹਾਂ,
ਭਾਈ, ਉਹਦਾ ਤੁਹਾਨੂੰ ਕੋਈ ਖੋਲ ਲੱਭਿਆ ਸਰ?
ਦੋ ਸੌ ਦਸ ਦੀ ਕਿ ਕੋਟ ਬਾਬਾ ਦੀਪ ਸਿੰਘ ਨਗਰ ਦਾ ਮਾਮਲਾ ਸਾਰਾ ਹੈਗਾ।
ਸਰ, ਤੁਹਾਨੂੰ ਕੋਈ ਖੋਲ ਮਿਲਿਆ?
ਨਹੀਂ, ਹਾਲੇ ਖੋਲ ਕੋਈ ਨਹੀਂ ਮਿਲਿਆ, ਚੈੱਕ ਕਰ ਹਾਂ, ਚੈੱਕ ਤਾਂ ਕੀਤਾ ਵਾ, ਹੁਣ ਤਾਂ ਰਸ਼ ਤੁਸੀਂ ਆਪ ਹੀ ਇੰਨਾ ਪਾਇਆ ਹੋਇਆ।
ਚੈੱਕ ਕੀਤਾ ਤੁਸੀਂ ਅੰਦਰ?